ਚੌਦਾਂ ਫਰਵਰੀ ਦੋ ਹਜ਼ਾਰ ਤੇਈ, ਪਿਆਰ ਦਾ, ਮੁਹੱਬਤ ਦੇ ਇਜ਼ਹਾਰ ਦਾ ਦਿਨ। ਕੀ ਹੋਇਆ ਸੀ ਉਸ ਦਿਨ ਨਿੱਕੀ ਯਾਦਵ ਦੇ ਨਾਲ, ਜਿਹੜਾ ਵੀ ਸੁਣਦਾ ਉਸ ਦੀ ਰੂਹ ਤੱਕ ਕੰਬ ਜਾਂਦੀ ਆ। ਆਓ ਤੁਹਾਨੂੰ ਸੁਣਾਉਂਦੇ ਹਾਂ ਨਿੱਕੀ ਯਾਦਵ ਤੇ ਸਾਹਿਲ ਗਹਿਲੋਤ ਦੀ ਪਿਆਰ ਕਹਾਣੀ ਤੇ ਫਿਰ ਖੌਫਨਾਕ ਅੰਤ। ਨਿੱਕੀ ਯਾਦਵ ਦਾ ਜਨਮ ਹਰਿਆਣਾ ਦੇ ਝੱਜਰ ਦੇ ਖੀਰੀ ਖਮਾਰ ਵਿੱਚ ਹੋਇਆ ਸੀ। ਨਿੱਕੀ ਦਾ ਪਿਤਾ ਸੁਨੀਲ ਗੁਰੂਗ੍ਰਾਮ ਵਿੱਚ ਇੱਕ ਮੋਟਰ ਰਿਪੇਅਰ ਦਾ ਕੰਮ ਕਰਦਾ ਸੀ। ਨਿੱਕੀ ਯਾਦਵ ਹੋਰੀ ਦੋ ਭੈਣਾਂ ਤੇ ਇੱਕ ਭਰਾ ਸੀ। ਨਿੱਕੀ ਘਰ ਵਿੱਚ ਸਭ ਤੋਂ ਵੱਡੀ ਸੀ। ਨਿੱਕੀ ਹਰਿਆਣਾ ਤੋਂ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਅੱਗੇ ਦੀ ਪੜ੍ਹਾਈ ਕਰਨ ਲਈ ਦਿੱਲੀ ਚਲੀ ਜਾਂਦੀ ਹੈ। ਦਿੱਲੀ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ Nikki medical entrance test NEET ਦੀ ਤਿਆਰੀ ਕਰਨ ਲੱਗ ਜਾਂਦੀ ਹੈ। ਕੋਚਿੰਗ ਸੈਂਟਰ ਨਿੱਕੀ ਦੇ ਰੂਮ ਤੋਂ ਦੂਰ ਹੋਣ ਕਰਕੇ ਨਿੱਕੀ ਹਰ ਰੋਜ਼ ਬੱਸ ਰਾਹੀਂ ਸਫ਼ਰ ਕਰਕੇ ਕੋਚਿੰਗ ਸੈਂਟਰ ਤੱਕ ਆਇਆ ਜਾਇਆ ਕਰਦੀ ਸੀ। ਇਸੇ ਸਮੇਂ ਦਰਮਿਆਨ ਉਸ ਦੀ ਬੱਸ ਦੇ ਅੰਦਰ ਸਾਹਿਲ ਗਹਿਲੋਤ ਨਾਲ ਮੁਲਾਕਾਤ ਹੁੰਦੀ ਹੈ। ਸਾਹਿਲ ਦਿੱਲੀ ਦੇ ਹੀ ਨਫਸਗੜ੍ਹ ਇਲਾਕੇ ਦਾ ਰਹਿਣ ਵਾਲਾ ਸੀ। ਸਟਾਫ ਸਿਲੈਕਸ਼ਨ ਕਮਿਸ਼ਨ ਐਗਜ਼ਾਮ ਦੀ ਤਿਆਰੀ ਕਰਦਾ ਸੀ ਤੇ ਉਹ ਵੀ ਉੱਤਮ ਨਗਰ ਦੇ ਹੀ ਇੱਕ ਕੋਚਿੰਗ ਸੈਂਟਰ ਵਿੱਚ ਪੜ੍ਹਨ ਲਈ ਜਾਂਦਾ ਸੀ। ਪਹਿਲਾਂ ਬੱਸ ਦੇ ਸਫ਼ਰ ਦਰਮਿਆਨ ਸਾਹਿਲ ਤੇ ਨਿੱਕੀ ਦੀ ਗੱਲਬਾਤ ਸ਼ੁਰੂ ਹੁੰਦੀ ਹੈ ਤੇ ਬਾਅਦ ਵਿੱਚ ਹੌਲੀ-ਹੌਲੀ ਉਹਨਾਂ ਦੀ ਨੇੜਤਾ ਵੱਧਦੀ ਹੈ ਤੇ ਨੇੜਤਾ ਇੰਨੀ ਵੱਧ ਜਾਂਦੀ ਹੈ ਕਿ ਦੋਨੋਂ ਪਿਆਰ ਦੇ ਰੰਗ ਵਿੱਚ ਰੰਗੇ ਜਾਂਦੇ ਆ। ਉਹਨਾਂ ਦਾ ਪਿਆਰ ਪਏ ਨੂੰ ਹਲੇ ਕੁਝ ਸਮਾਂ ਹੀ ਹੋਇਆ ਸੀ ਕਿ ਉਦੋਂ ਬਾਅਦ ਕਰੋਨਾ ਵਾਇਰਸ ਫੈਲਣ ਕਾਰਨ ਕੋਚਿੰਗ ਸੈਂਟਰ ਬੰਦ ਹੋ ਜਾਂਦੇ ਨੇ, ਲੋਕਡਾਊਨ ਲੱਗ ਜਾਂਦਾ ਏ। ਤਾਂ ਦੋਨੋਂ ਇਸ ਸਮੇਂ ਆਪੋ ਆਪਣੇ ਘਰਾਂ ਵਿੱਚ ਵਾਪਸ ਚਲੇ ਜਾਂਦੇ ਨੇ, ਪਰ ਜਿਉਂ ਹੀ ਲੋਕਡਾਊਨ ਖੁੱਲ੍ਹਦਾ ਏ ਤਾਂ ਫਿਰ ਇਹ ਦੋਨੋਂ ਮਿਲਣ ਲੱਗਦੇ ਨੇ। ਨਿੱਕੀ ਦਿੱਲੀ ਦੇ ਬਿੰਦਾ ਬਿੰਦਾਪੁਰ ਇਲਾਕੇ ਦੇ ਵਿੱਚ ਆਪਣੀ ਛੋਟੀ ਭੈਣ ਦੇ ਨਾਲ ਕਿਰਾਏ ਤੇ ਰਹਿ ਰਹੀ ਸੀ। ਸਮੇਂ ਦੇ ਨਾਲ-ਨਾਲ ਨਿੱਕੀ ਤੇ ਸਾਹਿਲ ਦਾ ਪਿਆਰ ਹੋਰ ਗਹਿਰਾ ਹੁੰਦਾ ਜਾਂਦਾ ਏ। ਜਲਦ ਹੀ ਨਿੱਕੀ ਤੇ ਸਾਹਿਲ ਦੇ ਐਗਜ਼ਾਮ ਨੇੜੇ ਆਉਣ ਲੱਗਦੇ ਨੇ। ਜਿਉਂ ਹੀ ਉਹਨਾਂ ਦਾ ਰਿਜ਼ਲਟ ਆਉਂਦਾ ਤਾਂ ਦੋਨੋਂ ਹੀ ਆਪੋ ਆਪਣੇ ਟੈਸਟ ਕਲੀਅਰ ਨਹੀਂ ਕਰ ਪਾਉਂਦੇ, ਦੋਨੋਂ ਹੀ ਫੇਲ ਹੋ ਜਾਂਦੇ ਨੇ। ਤਾਂ ਬਾਅਦ ਵਿੱਚ ਇਹ ਦੋਨੋਂ ਗ੍ਰੇਟਰ ਨੋਇਡਾ ਦੀ ਇੱਕ ਯੂਨੀਵਰਸਿਟੀ ਵਿੱਚ ਐਡਮਿਸ਼ਨ ਲੈ ਲੈਂਦੇ ਨੇ। ਇੱਥੇ Nikki English honour master of art ਦੀ ਪੜ੍ਹਾਈ ਕਰਨ ਲੱਗ ਜਾਂਦੀ ਆ ਤੇ ਸਾਹਿਲ ਫਾਰਮੇਸੀ ਦਾ ਕੋਰਸ ਕਰਨ ਲੱਗ ਜਾਂਦਾ। ਦੋਨੋਂ ਇੱਕ ਦੂਜੇ ਦੇ ਪਿਆਰ ਵਿੱਚ ਦੁਨੀਆ ਨੂੰ ਭੁੱਲ ਬੈਠੇ ਸੀ। ਐਵੇਂ ਹੀ ਸਮਾਂ ਬੀਤਦਾ ਗਿਆ। ਹੁਣ ਇਹਨਾਂ ਦੀ ਕਹਾਣੀ ਦੇ ਵਿੱਚ ਇੱਕ ਨਵਾਂ ਮੋੜ ਆਉਂਦਾ ਏ। ਪੁਲਿਸ ਦੇ ਦੱਸਣ ਮੁਤਾਬਕ ਜਦੋਂ ਗਿਆਰਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਪਿਤਾ ਨਿੱਕੀ ਨੂੰ ਫੋਨ ਲਾਉਂਦਾ ਏ ਤਾਂ ਨਿੱਕੀ ਦਾ ਫੋਨ ਵਾਰ-ਵਾਰ ਸਵਿਚ ਆਫ ਆਉਂਦਾ ਹੈ। ਤਾਂ ਪਿਤਾ ਆਪਣੀ ਛੋਟੀ ਧੀ ਜਿਹੜੀ ਨਿੱਕੀ ਦੇ ਨਾਲ ਹੀ ਰਹਿ ਰਹੀ ਸੀ, ਉਹਨੂੰ ਨਿੱਕੀ ਬਾਰੇ ਪੁੱਛਦਾ ਏ ਤਾਂ ਉਹਦਾ ਕਹਿਣਾ ਸੀ, ਪਾਪਾ, ਨਿੱਕੀ ਆਪਣੇ ਦੋਸਤਾਂ ਦੇ ਨਾਲ ਗੋਆ ਘੁੰਮਣ ਗਈ ਆ। ਜਦੋਂ ਨਿੱਕੀ ਦਾ ਪਿਤਾ ਨਿੱਕੀ ਦੇ ਦੂਸਰੇ ਦੋਸਤਾਂ ਨੂੰ ਫੋਨ ਲਾ ਕੇ ਨਿੱਕੀ ਬਾਰੇ ਪੁੱਛਦਾ ਤਾਂ ਉਹ ਕਹਿੰਦੇ, ਸਾਨੂੰ ਨਿੱਕੀ ਬਾਰੇ ਨਹੀਂ ਪਤਾ। ਪਰ ਇੱਕ ਦੋਸਤ ਉਹਨੂੰ ਦੱਸਦਾ ਏ ਕਿ ਮੈਂ ਆਖਰੀ ਵਾਰ ਨਿੱਕੀ ਨੂੰ ਸਾਹਿਲ ਦੇ ਨਾਲ ਦੇਖਿਆ ਸੀ।
ਜਦੋਂ ਪਿਤਾ ਵੱਲੋਂ ਸਾਹਿਲ ਨੂੰ ਫੋਨ ਕੀਤਾ ਜਾਂਦਾ ਏ ਤਾਂ ਉਹ ਕਹਿੰਦਾ ਏ ਕਿ ਮੈਨੂੰ ਨਿੱਕੀ ਬਾਰੇ ਕੁਝ ਵੀ ਪਤਾ ਨਹੀਂ, ਮੈਂ ਤਾਂ ਆਪਣੇ ਵਿਆਹ ਦੇ ਪ੍ਰੋਗਰਾਮ ਵਿੱਚ ਬਿਜ਼ੀ ਹਾਂ, ਮੇਰਾ ਵਿਆਹ ਏ, ਸੋ ਸ਼ਾਇਦ ਨਿੱਕੀ ਦੇਹਰਾਦੂਨ ਜਾਂ ਮਸੂਰੀ ਗਈ ਹੋਈ ਆ ਆਪਣੇ ਦੂਸਰੇ ਦੋਸਤਾਂ ਦੇ ਨਾਲ ਘੁੰਮਣ। ਇਸ ਤੋਂ ਬਾਅਦ ਅਗਲੇ ਦਿਨ ਬਾਰਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਨਿੱਕੀ ਦਾ ਪਿਤਾ ਕਿਸੇ ਕੋਲੋਂ ਸਾਹਿਲ ਦੇ ਪਿਤਾ ਦਾ ਨੰਬਰ ਲੈ ਕੇ ਨਿੱਕੀ ਬਾਰੇ ਪੁੱਛਦਾ ਤਾਂ ਉਹ ਵੀ ਆਖ ਦਿੰਦਾ, ਮੈਨੂੰ ਨਿੱਕੀ ਬਾਰੇ ਕੁਝ ਵੀ ਪਤਾ ਨਹੀਂ। ਨਿੱਕੀ ਦਾ ਪਰਿਵਾਰ ਆਪਣੀ ਧੀ ਨੂੰ ਲੱਭ ਰਿਹਾ ਸੀ। ਤੇਰਾਂ ਫਰਵਰੀ ਨੂੰ ਪੁਲਿਸ ਕੋਲ ਕੋਈ ਫੋਨ ਆਉਂਦਾ, ਜਿਸ 'ਚ ਵਿਅਕਤੀ ਪੁਲਿਸ ਨੂੰ ਆਪਣੀ ਪਛਾਣ ਨਹੀਂ ਦੱਸਦਾ। ਇਸ ਬਾਰੇ ਪੁਲਿਸ ਨੇ ਵੀ ਕੁਝ ਨਹੀਂ ਦੱਸਿਆ। ਉਹ ਦੱਸਦਾ ਹੈ ਕਿ ਨਫਸਗੜ੍ਹ ਦੇ ਇੱਕ ਢਾਬਾ ਮਾਲਕ ਨੇ ਇੱਕ ਕੁੜੀ ਨੂੰ ਮਾਰ ਕੇ ਢਾਬੇ ਦੇ ਫਰਿੱਜ ਦੇ ਅੰਦਰ ਲੁਕਾ ਕੇ ਰੱਖ ਦਿੱਤਾ। ਇਸ ਤੋਂ ਬਾਅਦ ਦਿੱਲੀ ਪੁਲਿਸ ਉਸ ਢਾਬੇ ਤੇ ਛਾਪਾਮਾਰੀ ਕਰਦੀ ਆ। ਢਾਬਾ ਬੰਦ ਸੀ ਤੇ ਮਾਲਕ ਦੀ ਪੁਲਿਸ ਮਾਲਕ ਨੂੰ ਬੁਲਾਉਂਦੀ ਆ। ਸੱਚਮੁੱਚ ਹੀ ਢਾਬੇ ਦੇ ਫਰਿੱਜ ਦੇ ਅੰਦਰ ਇੱਕ ਨੌਜਵਾਨ ਕੁੜੀ ਦੀ ਲਾਸ਼ ਸੀ ਤੇ ਇਹ ਲਾਸ਼ ਨਿੱਕੀ ਯਾਦਵ ਦੀ ਸੀ। ਇਸ ਤੋਂ ਬਾਅਦ ਪੁਲਿਸ ਕਈ ਜਗ੍ਹਾ ਛਾਪੇਮਾਰੀ ਕਰਦੀ ਹੈ ਤੇ ਸਾਹਿਲ ਨੂੰ ਦਿੱਲੀ ਦੇ ਨਜ਼ਦੀਕ ਇੱਕ ਪਿੰਡ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜਦੋਂ ਸਾਹਿਲ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਹੈਰਾਨੀਜਨਕ ਖੁਲਾਸੇ ਕੀਤੇ। ਕਿਹਾ ਜਾਂਦਾ ਹੈ ਕਿ ਪੁਲਿਸ ਨੇ ਚੌਦਾਂ ਫਰਵਰੀ ਨੂੰ ਹੀ ਸਾਹਿਲ ਨੂੰ ਗ੍ਰਿਫਤਾਰ ਕਰ ਲਿਆ ਸੀ। ਪੁਲਿਸ ਦੇ ਦੱਸਣ ਮੁਤਾਬਕ ਨਿੱਕੀ ਤੇ ਸਾਹਿਲ ਨੇ ਇੱਕ ਅਕਤੂਬਰ ਦੋ ਹਜ਼ਾਰ ਵੀਹ ਨੂੰ ਗ੍ਰੇਟਰ ਨੋਇਡਾ ਦੇ ਇੱਕ ਮੰਦਰ ਅੰਦਰ ਵਿਆਹ ਕਰਵਾ ਲਿਆ ਸੀ, ਪਰ ਦੋਹਾਂ ਨੇ ਘਰਦਿਆਂ ਤੋਂ ਇਹ ਗੱਲ ਛੁਪਾ ਕੇ ਰੱਖੀ ਸੀ। ਇਸ ਗੱਲ ਦਾ ਪਤਾ ਉਦੋਂ ਲੱਗਦਾ ਹੈ ਜਦੋਂ ਨਿੱਕੀ ਦੇ ਕਮਰੇ ਵਿੱਚ ਛਾਪੇਮਾਰੀ ਕੀਤੀ ਜਾਂਦੀ ਹੈ ਪੁਲਿਸ ਵੱਲੋਂ ਤੇ ਉੱਥੋਂ ਇਹਨਾਂ ਦੋਵਾਂ ਦੀਆਂ ਵਿਆਹ ਦੀਆਂ ਤਸਵੀਰਾਂ ਤੇ ਸਰਟੀਫਿਕੇਟ ਮਿਲਦਾ ਹੈ। ਮੰਦਰ ਦੇ ਰਿਕਾਰਡ ਬੁੱਕ ਤੋਂ ਦੋਹਾਂ ਦੇ ਵਿਆਹ ਦੀ ਪੁਸ਼ਟੀ ਹੋ ਜਾਂਦੀ ਹੈ। ਦੋ ਢਾਈ ਸਾਲ ਦਾ ਸਮਾਂ ਬੀਤਦਾ ਗਿਆ। ਇਸ ਤੋਂ ਬਾਅਦ ਹੁਣ ਸਾਹਿਲ ਦਾ ਪਰਿਵਾਰ ਸਾਹਿਲ ਦਾ ਵਿਆਹ ਕਰਨਾ ਚਾਹੁੰਦਾ ਸੀ, ਪਰ ਸਾਹਿਲ ਲਗਾਤਾਰ ਵਿਆਹ ਤੋਂ ਇਨਕਾਰ ਕਰਦਾ ਆ ਰਿਹਾ ਸੀ। ਪਰਿਵਾਰ ਦਾ ਦਬਾਅ ਸਾਹਿਲ ਤੇ ਵੱਧਦਾ ਗਿਆ ਤਾਂ ਇੱਕ ਦਿਨ ਉਹ ਦੱਸ ਦਿੰਦਾ ਕਿ ਮੈਂ ਨਿੱਕੀ ਯਾਦਵ ਦੇ ਨਾਲ ਵਿਆਹ ਕਰਾਇਆ ਹੋਇਆ, ਪਰ ਸਾਹਿਲ ਦਾ ਪਰਿਵਾਰ ਇਹ ਵਿਆਹ ਨੂੰ ਮਨਜ਼ੂਰ ਨਹੀਂ ਕਰਦਾ। ਉਹ ਸਾਹਿਲ ਨੂੰ ਨਿੱਕੀ ਯਾਦਵ ਨੂੰ ਛੱਡਣ ਵਾਸਤੇ ਦਬਾਅ ਪਾਉਣਾ ਪਾਉਣ ਲੱਗਦਾ ਏ। ਹੌਲੀ ਹੌਲੀ ਸਾਹਿਲ ਆਪਣੇ ਪਰਿਵਾਰ ਦੀਆਂ ਗੱਲਾਂ ਵਿੱਚ ਆ ਜਾਂਦਾ ਏ ਤਾਂ ਉਹ ਵੀ ਸੋਚਣ ਲੱਗਦਾ ਕਿ ਹੁਣ ਮੈਂ ਨਿੱਕੀ ਨੂੰ ਰਾਸਤੇ ਵਿੱਚੋਂ ਕਿਵੇਂ ਹਟਾਵਾਂ। ਇਸ ਦੇ ਚਲਦਿਆਂ ਹੀ ਨੌ ਫਰਵਰੀ ਦੋ ਹਜ਼ਾਰ ਤੇਈ ਨੂੰ ਸਾਹਿਲ ਦੀ ਮੰਗਣੀ ਕਿਸੇ ਹੋਰ ਲੜਕੀ ਦੇ ਨਾਲ ਪਰਿਵਾਰ ਵੱਲੋਂ ਕਰ ਦਿੱਤੀ ਜਾਂਦੀ ਆ। ਫਿਰ ਰਾਤ ਦੇ ਡੇਢ ਕੁ ਵਜੇ ਸਾਹਿਲ ਨਿੱਕੀ ਯਾਦਵ ਦੇ ਅਪਾਰਟਮੈਂਟ ਵਿੱਚ ਜਾਂਦਾ, ਜਿੱਥੇ ਨਿੱਕੀ ਯਾਦਵ ਰਹਿ ਰਹੀ ਸੀ। ਉੱਥੋਂ ਦੀਆਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਇਹ ਸਾਰੀ ਘਟਨਾ ਦਾ ਪਤਾ ਲੱਗਾ ਕਿ ਉਹ ਦੋ ਤਿੰਨ ਘੰਟੇ ਉੱਥੇ ਹੀ ਰੁਕਦਾ ਨਿੱਕੀ ਦੇ ਕੋਲ। ਫਿਰ ਉਹ ਗੋਆ ਘੁੰਮਣ ਜਾਣ ਦਾ ਪਲਾਨ ਕਰਦੇ ਨੇ ਤਾਂ ਫਿਰ ਅਗਲੇ ਦਿਨ ਸਵੇਰੇ ਦੋਨੋਂ ਸੱਤ ਵਜੇ ਆਪਣੀ ਜਿਹੜੀ ਸਾਹਿਲ ਦੀ ਕਾਰ ਸੀ ਉਹਦੇ ਵਿੱਚ ਬੈਠਦੇ ਨੇ ਤੇ ਰੇਲਵੇ ਸਟੇਸ਼ਨ ਵੱਲ ਚਲੇ ਜਾਂਦੇ ਨੇ।
ਕਿਸੇ ਕਾਰਨ ਕਰਕੇ ਉਹਨਾਂ ਦਾ ਗੋਆ ਜਾਣ ਦਾ ਟੂਰ ਕੈਂਸਲ ਹੁੰਦਾ ਹੈ। ਫਿਰ ਉਹ ਹਿਮਾਚਲ ਜਾਣ ਦੀ ਕੋਸ਼ਿਸ਼ ਕਰਦੇ ਨੇ ਟ੍ਰੇਨ ਰਾਹੀਂ, ਉਹ ਵੀ ਉਹਨਾਂ ਦਾ ਜਿਹੜਾ ਪਲਾਨ ਕੈਂਸਲ ਹੋ ਜਾਂਦਾ। ਤਾਂ ਫਿਰ ਦੋਨੋਂ ਸੋਚਦੇ ਨੇ ਕਿ ਹਿਮਾਚਲ ਬੱਸ ਰਾਹੀਂ ਆਪਾਂ ਘੁੰਮਣ ਜਾਂਦੇ ਹਾਂ। ਤਾਂ ਉੱਥੋਂ ਉਹ ਆਪਣੀ ਕਾਰ ਰਾਹੀਂ ਵਾਪਸ ਆਉਂਦੇ ਨੇ। ਜਦੋਂ ਦੋਨੇ ਕਸ਼ਮੀਰੀ ਗੇਟ ਕੋਲ, ਨਿਗਮ ਬੋਰਡ ਘਾਟ ਕੋਲ ਇੱਕ ਦਰਖਤ ਥੱਲੇ ਲਿਆ ਕੇ ਆਪਣੀ ਗੱਡੀ ਖੜ੍ਹੀ ਕਰਦੇ ਆ, ਤਾਂ ਦੋਨੋਂ ਇੱਥੇ ਬੈਠੇ ਗੱਲਾਂ ਕਰ ਰਹੇ ਹੁੰਦੇ ਆ। ਤਾਂ ਹੌਲੀ ਹੌਲੀ ਉਹਨਾਂ ਦੀ ਜਿਹੜੀ ਗੱਲਬਾਤ ਸੀ ਉਹ ਬਹਿਸ ਦਾ ਰੂਪ ਧਾਰਨ ਕਰ ਲੈਂਦੀ ਆ। ਦੋਨੇ ਆਪਸ ਵਿੱਚ ਬਹਿਸਣਾ ਸ਼ੁਰੂ ਕਰ ਦਿੰਦੇ ਨੇ। ਇਸੇ ਬਹਿਸ ਦੇ ਵਿੱਚੋਂ ਸਾਹਿਲ ਇੱਕ ਚਾਰਜਰ ਚੁੱਕਦਾ, ਚਾਰਜਰ ਦੀ ਤਾਰ ਦੇ ਨਾਲ ਉਹ ਨਿੱਕੀ ਦਾ ਗਲਾ ਦਬਾਉਣਾ ਸ਼ੁਰੂ ਕਰ ਦਿੰਦਾ ਤੇ ਉਹ ਨਿੱਕੀ ਦਾ ਗਲਾ ਉਦੋਂ ਤੱਕ ਦਬਾਉਂਦਾ ਰਹਿੰਦਾ ਜਦੋਂ ਤੱਕ ਨਿੱਕੀ ਦੀ ਜਾਨ ਨਹੀਂ ਚਲੀ ਜਾਂਦੀ। ਫਿਰ ਸਾਹਿਲ ਨੇ ਬੜੀ ਚਲਾਕੀ ਦੇ ਨਾਲ ਨਿੱਕੀ ਦੀ ਲਾਸ਼ ਨੂੰ ਸੀਟ ਦੇ ਉੱਪਰ ਬਿਠਾ ਦਿੱਤਾ, ਤਾਂ ਨਾਲ ਹੀ ਉਹਨੂੰ ਸੀਟ ਬੈਲਟ ਲਗਾ ਦਿੱਤੀ ਤਾਂ ਕਿ ਦੇਖਣ ਵਾਲੇ ਨੂੰ ਇਹ ਪ੍ਰਭਾਵ ਪਵੇ ਕਿ ਸ਼ਾਇਦ ਜਿਹੜੀ ਔਰਤ ਸਾਹਿਲ ਦੇ ਨਾਲ ਬੈਠੀ ਆ ਉਹ ਸੁੱਤੀ ਹੋਈ ਆ। ਕਿਸੇ ਨੂੰ ਵੀ ਕੋਈ ਸ਼ੱਕ ਨਹੀਂ ਹੋਇਆ। ਸਾਹਿਲ ਨਿੱਕੀ ਦੀ ਲਾਸ਼ ਨੂੰ ਲੈ ਕੇ ਇੱਧਰ ਉੱਧਰ ਘੁੰਮਦਾ ਰਿਹਾ, ਬੜਾ ਪਰੇਸ਼ਾਨ ਸੀ। ਦੂਜੇ ਪਾਸੇ ਉਸੇ ਹੀ ਦਿਨ ਦਸ ਫਰਵਰੀ ਵਾਲੇ ਦਿਨ ਘਰ ਵਿੱਚ ਸਾਹਿਲ ਦਾ ਦੂਜੀ ਲੜਕੀ ਦੇ ਨਾਲ ਵਿਆਹ ਰੱਖਿਆ ਹੋਇਆ ਸੀ। ਘਰ ਦੇ ਵੀ ਲਗਾਤਾਰ ਸਾਹਿਲ ਨੂੰ ਫੋਨ ਲਾ ਰਹੇ ਸੀ ਕਿ ਸਾਹਿਲ ਕਿੱਥੇ ਹੈ। ਸਾਹਿਲ ਦਾ ਫੋਨ ਸਵਿਚ ਆਫ ਆ ਰਿਹਾ ਸੀ, ਪਰ ਕੁਝ ਸਮੇਂ ਬਾਅਦ ਜਿਉਂ ਹੀ ਸਾਹਿਲ ਆਪਣਾ ਫੋਨ ਔਨ ਕਰਦਾ ਏ ਤਾਂ ਘਰਦਿਆਂ ਦਾ ਫੋਨ ਉਹਨੂੰ ਆਉਂਦਾ ਏ। ਸਾਹਿਲ ਆਪਣੇ ਪਿਤਾ ਨੂੰ ਦੱਸਦਾ ਹੈ ਕਿ ਮੈਂ ਨਿੱਕੀ ਨੂੰ ਖਤਮ ਕਰ ਦਿੱਤਾ, ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਉਹਦੀ ਲਾਸ਼ ਦਾ ਮੈਂ ਕੀ ਕਰਾਂ। ਤਾਂ ਕੁਝ ਲੋਕਾਂ ਦੇ ਦੱਸਣ ਮੁਤਾਬਕ ਸਾਹਿਲ ਦਾ ਪਿਤਾ ਸਾਹਿਲ ਨੂੰ ਕਹਿੰਦਾ ਏ ਕਿ ਤੂੰ ਲਾਸ਼ ਨੂੰ ਲੈ ਕੇ ਢਾਬੇ ਦੇ ਉੱਪਰ ਆ ਜਾ, ਤੇ ਸਾਹਿਲ ਦਾ ਪਿਤਾ ਖੁਦ ਆਪਣੇ ਘਰੋਂ ਦੋ ਉਹਦੇ ਰਿਸ਼ਤੇਦਾਰ ਸਾਹਿਲ ਦੇ ਲੋਕੇਸ਼ ਤੇ ਅਮਰ ਤੇ ਦੋ ਸਾਹਿਲ ਦੇ ਦੋਸਤ ਅਸ਼ੀਸ਼ ਤੇ ਨਵੀਨ ਨਾਲ ਤਿੰਨ ਅਲੱਗ-ਅਲੱਗ ਕਾਰਾਂ ਦੇ ਵਿੱਚ ਘਰੋਂ ਤੁਰ ਪੈਂਦੇ ਆ ਤੇ ਉਹ ਵੀ ਢਾਬੇ ਤੇ ਪਹੁੰਚ ਜਾਂਦੇ ਆ। ਸਾਰੇ ਜਾਣੇ ਢਾਬੇ ਤੇ ਇਕੱਠੇ ਹੁੰਦੇ ਆ। ਫਿਰ ਉਹ ਛੇਵੇਂ ਜਾਣੇ ਰਲ ਕੇ ਢਾਬੇ ਦੇ ਇੱਕ ਫਰਿੱਜ ਦੇ ਅੰਦਰ ਜਿਹੜੀ ਨਿੱਕੀ ਦੀ ਲਾਸ਼ ਸੀ ਉਹਨੂੰ ਰੱਖ ਦਿੰਦੇ ਆ ਤੇ ਉਦੋਂ ਬਾਅਦ ਸਾਹਿਲ ਦਾ ਵਿਆਹ ਕਰਨ ਦੇ ਲਈ, ਉਹਦੇ ਰਸਮਾਂ ਪੂਰੀਆਂ ਕਰਨ ਦੇ ਲਈ ਸਾਹਿਲ ਦੇ ਘਰ ਵੱਲ ਚਲੇ ਚਲੇ ਜਾਂਦੇ ਆ। ਦੱਸਿਆ ਜਾ ਰਿਹਾ ਕਿ ਜਿਹੜੇ ਖਾਓ ਪੀਓ ਢਾਬੇ ਦੇ ਵਿੱਚ ਨਿੱਕੀ ਦੀ ਲਾਸ਼ ਰੱਖੀ ਗਈ ਸੀ, ਉਹਦੀ ਡੈੱਡ ਬੋਡੀ ਲੁਕੋਈ ਗਈ ਸੀ, ਉਹ ਢਾਬਾ ਸਾਹਿਲ ਦਾ ਹੀ ਸੀ। ਸਾਹਿਲ ਦੇ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਹੋਣ ਕਾਰਨ ਕੁਝ ਦਿਨਾਂ ਤੋਂ ਜਿਹੜਾ ਇਹ ਢਾਬਾ ਬੰਦ ਹੀ ਸੀਗਾ। ਇਸ ਕਰਕੇ ਉਹ ਸੋਚਦੇ ਨੇ ਕਿ ਹੁਣ ਜਿਹੜਾ ਵਿਆਹ ਦਾ ਪੂਰਾ ਕੰਮ ਆ ਉਹ ਖਤਮ ਕਰ ਲਿਆ ਜਾਵੇ ਤੇ ਲਾਸ਼ ਨੂੰ ਇੱਥੇ ਹੀ ਫਰਿੱਜ ਦੇ ਅੰਦਰ ਬੰਦ ਕਰ ਦਿੰਦੇ ਹਾਂ। ਉਹ ਸੋਚਦੇ ਨੇ ਕਿ ਵਿਆਹ ਤੋਂ ਬਾਅਦ ਪੂਰਾ ਕੰਮ ਨਿਪਟਾ ਕੇ ਫਿਰ ਇਸ ਲਾਸ਼ ਦਾ ਵੀ ਨਿਪਟਾਰਾ ਕਰ ਦੇਵਾਂਗੇ।
ਸਾਹਿਲ ਨੇ ਨਿੱਕੀ ਦੇ ਜਿਹੜੇ ਫੋਨ ਵਿੱਚੋਂ ਫੋਟੋ, ਵੀਡੀਓ, ਕਾਲ ਹਿਸਟਰੀ ਸਭ ਕੁਝ ਡਿਲੀਟ ਕਰ ਦਿੱਤਾ ਸੀ। ਦਸ ਫਰਵਰੀ ਨੂੰ ਉਸੇ ਦਿਨ ਹੀ ਬੜੀ ਧੂਮ-ਧਾਮ ਦੇ ਨਾਲ ਸਾਹਿਲ ਦਾ ਦੂਜਾ ਵਿਆਹ ਕੀਤਾ ਗਿਆ। ਵਿਆਹ ਤੋਂ ਅਗਲੇ ਹੀ ਦਿਨ ਸਾਹਿਲ ਫਿਰ ਢਾਬੇ ਤੇ ਆਉਂਦਾ ਏ, ਇਹ ਦੇਖਣ ਵਾਸਤੇ ਕਿ ਨਿੱਕੀ ਦੀ ਲਾਸ਼ ਉੱਥੇ ਪਈ ਆ ਕਿ ਨਹੀਂ। ਨਿੱਕੀ ਦੀ ਲਾਸ਼ ਦੇਖ ਕੇ, ਉਹਦੀ ਤਸੱਲੀ ਕਰਕੇ ਕਿ ਲਾਸ਼ ਸਹੀ ਸਲਾਮਤ ਆ ਤੇ ਕਿਸੇ ਨੂੰ ਭਿਣਕ ਤੱਕ ਵੀ ਨਹੀਂ ਕਿ ਇਹ ਇੱਥੇ ਲਾਸ਼ ਲੁਕੋਈ ਹੋਈ ਆ। ਉਦੋਂ ਬਾਅਦ ਸਾਹਿਲ ਫਿਰ ਆਪਣੇ ਵਿਆਹ ਦੇ ਜਸ਼ਨਾਂ ਵਿੱਚ ਖੋ ਜਾਂਦਾ ਏ, ਫਿਰ ਆਪਣੀਆਂ ਖੁਸ਼ੀਆਂ ਮਨਾਉਣ ਲੱਗ ਜਾਂਦਾ ਏ। ਦੂਜੇ ਪਾਸੇ ਨਿੱਕੀ ਯਾਦਵ ਦੇ ਘਰ ਵਾਲੇ ਆਪਣੀ ਬੇਟੀ ਦੀ ਲਗਾਤਾਰ ਭਾਲ ਕਰ ਰਹੇ ਸੀ। ਦੱਸਿਆ ਜਾਂਦਾ ਹੈ ਕਿ ਜਿਹੜਾ ਪੁਲਿਸ ਨੂੰ ਇੱਕ ਗੁਪਤ ਫੋਨ ਆਇਆ ਸੀ ਕਿ ਢਾਬੇ ਅੰਦਰ ਇੱਕ ਲੜਕੀ ਦੀ ਲਾਸ਼ ਲੁਕੋਈ ਹੋਈ ਆ, ਜਿਸ ਤੋਂ ਬਾਅਦ ਪੁਲਿਸ ਸਾਹਿਲ ਤੋਂ ਸਖਤੀ ਨਾਲ ਪੁੱਛਗਿੱਛ ਕਰਦੀ ਆ ਤਾਂ ਸਾਹਿਲ ਸਭ ਕੁਝ ਸੱਚ-ਸੱਚ ਦੱਸ ਦਿੰਦਾ ਏ। ਉਹ ਪੁਲਿਸ ਨੂੰ ਉਸ ਢਾਬੇ ਦੇ ਅੰਦਰ ਵੀ ਲੈ ਕੇ ਜਾਂਦਾ ਏ ਜਿੱਥੇ ਨਿੱਕੀ ਦੀ ਲਾਸ਼ ਲੁਕੋਈ ਹੁੰਦੀ ਆ। ਕਿਹਾ ਜਾਂਦਾ ਹੈ ਕਿ ਪਹਿਲਾਂ ਤਾਂ ਸਾਹਿਲ ਇਹ ਆਖਦਾ ਸੀ ਕਿ ਨਿੱਕੀ ਦਾ ਕਤਲ ਸਿਰਫ ਮੈਂ ਇਕੱਲੇ ਨੇ ਕੀਤਾ, ਪਰ ਜਿਵੇਂ-ਜਿਵੇਂ ਪੁਲਿਸ ਦੀ ਜਾਂਚ ਅੱਗੇ ਵੱਧਦੀ ਆ ਤਾਂ ਇਸ ਪੂਰੇ ਪਲਾਨ ਦਾ ਪਤਾ ਲੱਗਦਾ ਕਿ ਇਹਦੇ ਵਿੱਚ ਸਾਹਿਲ ਇਕੱਲਾ ਨਹੀਂ, ਬਲਕਿ ਸਾਹਿਲ ਦੇ ਦੋ ਦੋਸਤ, ਇਹਦੇ ਤੋਂ ਬਿਨਾਂ ਸਾਹਿਲ ਦਾ ਪਿਤਾ ਤੇ ਪਰਿਵਾਰ ਦੇ ਦੋ ਹੋਰ ਮੈਂਬਰ ਵੀ ਇਹਦੇ ਵਿੱਚ ਸ਼ਾਮਲ ਸੀ। ਇਸ ਦੇ ਆਧਾਰ ਤੇ ਪੁਲਿਸ ਅਠਾਰਾਂ ਫਰਵਰੀ ਨੂੰ ਸਾਹਿਲ ਦੇ ਦੋ ਦੋਸਤ ਤੇ ਦੋ ਜਿਹੜੇ ਚਚੇਰੇ ਭਾਈ ਉਹਨਾਂ ਨੂੰ ਤੇ ਇੱਕ ਉਹਦਾ ਪਿਤਾ ਵੀਰੇਨ, ਉਹਨਾਂ ਪੰਜਾਂ ਨੂੰ ਗ੍ਰਿਫਤਾਰ ਕਰ ਲੈਂਦੀ ਆ। ਨਵੀਨ ਉੱਪਰ ਦੋ ਹਜ਼ਾਰ ਅਠਾਰਾਂ ਵਿੱਚ ਵੀ, ਜਿਹੜਾ ਉਹਦਾ ਸਾਹਿਲ ਦਾ ਕਜ਼ਨ ਸੀ, ਉਹਦੇ ਉੱਪਰ ਕਿਹਾ ਜਾਂਦਾ ਹੈ ਕਿ ਇੱਕ ਪਹਿਲਾਂ ਵੀ ਛੇੜਛਾੜ ਦਾ ਮਾਮਲਾ ਦਰਜ ਸੀ। ਨਵੀਨ ਨੇ ਹੀ ਸਾਹਿਲ ਨੂੰ ਇਹ ਸਲਾਹ ਦਿੱਤੀ ਸੀ ਕਿ ਨਿੱਕੀ ਦੇ ਫੋਨ ਚੋਂ ਕਾਲ ਹਿਸਟਰੀ, ਚੈਟ ਸਭ ਕੁਝ ਡਿਲੀਟ ਕਰ ਦੇ। ਪੁਲਿਸ ਦੀ ਹੋਰ ਵਧੇਰੇ ਜਾਂਚ ਵਿੱਚ ਪਤਾ ਲੱਗਦਾ ਕਿ ਸਾਹਿਲ ਦੇ ਪਿਤਾ ਉੱਪਰ ਵੀ ਅਠਾਰਾਂ ਸਾਲ ਪਹਿਲਾਂ ਇੱਕ ਕਤਲ ਦਾ ਕੇਸ ਦਰਜ ਸੀ, ਜਿਹਦੇ ਵਿੱਚ ਸਾਹਿਲ ਦਾ ਪਿਤਾ ਕੁਝ ਸਾਲ ਜੇਲ੍ਹ ਵੀ ਰਹਿ ਕੇ ਆਇਆ। ਪੁਲਿਸ ਨੇ ਉਹਨਾਂ ਛੇ ਜਾਣਿਆਂ ਨੂੰ ਗ੍ਰਿਫਤਾਰ ਕਰ ਲਿਆ, ਜਿਹਦੇ ਵਿੱਚ ਸਾਹਿਲ, ਸਾਹਿਲ ਦੇ ਦੋ ਦੋਸਤ, ਸਾਹਿਲ ਦੇ ਦੋ ਕਜ਼ਨ ਤੇ ਸਾਹਿਲ ਦਾ ਪਿਤਾ ਸ਼ਾਮਲ। ਇਸ ਮਾਮਲੇ ਵਿੱਚ ਦਿੱਲੀ ਪੁਲਿਸ ਦਾ ਕਹਿਣਾ ਸੀ ਕਿ ਜਦੋਂ ਨਿੱਕੀ ਯਾਦਵ ਨੂੰ ਸਾਹਿਲ ਦੇ ਦੂਜੇ ਵਿਆਹ ਦਾ ਪਤਾ ਲੱਗਾ ਤਾਂ ਉਹਨੇ ਇਸ ਗੱਲ ਦਾ ਵਿਰੋਧ ਕੀਤਾ, ਤਾਂ ਲਗਾਤਾਰ ਉਹ ਸਾਹਿਲ ਦੇ ਦੂਜੇ ਵਿਆਹ ਦਾ ਵਿਰੋਧ ਕਰ ਰਹੀ ਸੀ। ਤਾਂ ਜਦੋਂ ਸਾਹਿਲ ਉਹਨੂੰ ਆਪਣੇ ਦੂਜੇ ਵਿਆਹ ਵਾਸਤੇ ਮਨਾ ਨਾ ਸਕਿਆ ਤਾਂ ਫਿਰ ਉਹਨਾਂ ਨੇ ਉਹ ਸਾਰੀ ਸਾਜ਼ਿਸ਼ ਰਚੀ, ਜਿਹਦੇ ਕਰਕੇ ਨਿੱਕੀ ਯਾਦਵ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਪੁਲਿਸ ਦਾ ਇਸ ਮਾਮਲੇ ਵਿੱਚ ਇਹ ਵੀ ਕਹਿਣਾ ਸੀ ਕਿ ਇਹ ਜਿਹੜਾ ਮਾਮਲਾ ਸੀ, ਇਹਨੂੰ ਜਲਦੀ ਤੋਂ ਜਲਦੀ ਅਸੀਂ ਨਿਪਟਾਉਣਾ ਚਾਹੁੰਦੇ ਸੀ, ਇਹਦੀ ਤਫਤੀਸ਼ ਜਲਦੀ ਤੋਂ ਜਲਦੀ ਕਰਨਾ ਚਾਹੁੰਦੇ ਸੀ, ਕਿਉਂਕਿ ਸਾਨੂੰ ਡਰ ਸੀ ਕਿ ਆਰੋਪੀ ਸ਼ਵ ਨੂੰ ਖਤਮ ਨਾ ਕਰ ਦੇਣ, ਸਾਰੇ ਸਬੂਤ ਨਾ ਮਿਟਾ ਦੇਣ। ਜੇਕਰ ਉਹਨਾਂ ਨੇ ਸਾਰੇ ਸਬੂਤ ਮਿਟਾ ਦਿੱਤੇ ਤਾਂ ਫੇਰ ਸਾਡੇ ਵਾਸਤੇ ਸਬੂਤ ਇਕੱਠੇ ਕਰਨੇ ਕਾਫੀ ਮੁਸ਼ਕਲ ਹੋ ਜਾਣੇ ਆ। ਤਾਂ ਜਿੰਨੀ ਛੇਤੀ ਦਿੱਲੀ ਪੁਲਿਸ ਇਹਦੇ ਵਿੱਚ ਕਾਰਵਾਈ ਕਰ ਸਕਦੀ ਸੀ, ਉਹਨਾਂ ਨੇ ਕੀਤੀ ਤੇ ਬਹੁਤ ਜਲਦੀ ਜਿਹੜਾ ਇਸ ਕਤਲ ਦੀ ਸਾਰੀ ਜਿਹੜੀ ਸਾਜ਼ਿਸ਼ ਸੀ, ਉਹਨੂੰ ਸੁਲਝਾ ਲਿਆ ਗਿਆ। ਜਦੋਂ ਸਾਹਿਲ ਦੇ ਪਰਿਵਾਰ ਨੂੰ ਇਹ ਗੱਲ ਪਤਾ ਸੀ ਕਿ ਸਾਹਿਲ ਦਾ ਪਹਿਲਾਂ ਵਿਆਹ ਹੋ ਚੁੱਕਾ ਨਿੱਕੀ ਯਾਦਵ ਦੇ ਨਾਲ, ਫਿਰ ਵੀ ਉਹਨਾਂ ਨੇ ਸਾਹਿਲ ਦਾ ਜ਼ਬਰਦਸਤੀ ਦੂਸਰਾ ਵਿਆਹ ਕਰਨ ਦੀ ਕੋਸ਼ਿਸ਼ ਕੀਤੀ ਤੇ ਨਾਲ ਹੀ ਨਿੱਕੀ ਯਾਦਵ ਨੂੰ ਮਾਰ ਕੇ ਉਹਨਾਂ ਦੇ ਸਬੂਤ ਮਿਟਾਉਣ ਦੇ ਵਿੱਚ ਸਾਹਿਲ ਦਾ ਸਾਥ ਦਿੱਤਾ। ਇਸ ਟਾਈਮ ਛੇਓ ਆਰੋਪੀ ਸਾਹਿਲ, ਸਾਹਿਲ ਦੇ ਦੋ ਦੋਸਤ, ਸਾਹਿਲ ਦੇ ਦੋ ਕਜ਼ਨ ਤੇ ਸਾਹਿਲ ਦਾ ਪਿਤਾ ਜੇਲ੍ਹ ਦੇ ਅੰਦਰ ਬੰਦ ਨੇ।
ਇਹ ਸੀ ਨਿੱਕੀ ਯਾਦਵ ਦੀ ਦਰਦ ਭਰੀ ਕਹਾਣੀ, ਪਰ ਇਹਦੇ ਤੋਂ ਸਾਨੂੰ ਸਾਰੇ ਬੱਚਿਆਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਦੋਂ ਵੀ ਅਸੀਂ ਜ਼ਿੰਦਗੀ ਦੇ ਕੁਝ ਅਹਿਮ ਤੇ ਵੱਡੇ ਫੈਸਲੇ ਕਰਨੇ ਨੇ ਤਾਂ ਸਾਨੂੰ ਬਹੁਤ ਸੋਚ ਸਮਝ ਕੇ ਫੈਸਲੇ ਕਰਨੇ ਚਾਹੀਦੇ ਨੇ। ਇਹ ਨਾ ਹੋਵੇ ਕਿ ਅਜਿਹੇ ਗਲਤ ਫੈਸਲੇ ਤੁਹਾਡੀ ਪੂਰੀ ਜ਼ਿੰਦਗੀ ਨਿੱਕੀ ਦੀ ਤਰ੍ਹਾਂ ਬਰਬਾਦ ਕਰ ਦੇਣ।